ਜੀ। ਪਿਓਰ ਵੂਲਨ ਪਸ਼ਮੀਨੇ ਦੇ ਵਿੱਚ ਪ੍ਰਿੰਟ ਸੂਟ ਆਇਆ ਜੀ। ਇਹ ਡਿਜ਼ਾਈਨ ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਤਿਤਲੀ ਡਿਜ਼ਾਈਨ ਵੱਜਦਾ ਜੀ ਇਹ। ਪਿਓਰ ਵੂਲਨ ਪਸ਼ਮੀਨਾ ਜੀ। ਲਓ ਜੀ, ਡਿਜ਼ਾਈਨ ਚੈੱਕ ਕਰੋ ਜੀ। ਪਹਿਲਾ ਕਲਰ ਹੈਗਾ ਵਾਈਨ ਕਲਰ ਜੀ। ਚਾਰ ਆਪਾਂ ਤੁਹਾਨੂੰ ਇਹਦੇ ਵਿੱਚ ਕਲਰ ਦੇਵਾਂਗੇ। ਪਿਓਰ ਵੂਲਨ ਪ੍ਰਿੰਟ ਸੂਟ ਆਈ ਇਹ। ਲਓ ਜੀ, ਚੈੱਕ ਕਰੋ ਜੀ। ਪਿਓਰ ਵੂਲਨ ਪਸ਼ਮੀਨਾ ਪ੍ਰਿੰਟ ਸੂਟ, ਤਿਤਲੀ ਡਿਜ਼ਾਈਨ। ਪਹਿਲਾ ਕਲਰ ਹੈਗਾ ਵਾਈਨ ਕਲਰ ਜੀ। ਅੱਜ ਪੰਜਾਬ ਬੰਦ ਆ ਜੀ, ਮੇਰੀਆਂ ਭੈਣਾਂ ਘਰ ਬੈਠੀ ਸ਼ਾਪਿੰਗ ਕਰੋ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨ ਸ਼ਾਟ ਲਓ, WhatsApp order ਕਰ ਦਿਓ ਸਾਨੂੰ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਦੂਜਾ ਕਲਰ ਆ ਗਿਆ ਜੀ ਹਰਾ ਫਰੋਜੀ ਜੀ। ਲਓ ਜੀ, ਚੈੱਕ ਕਰੋ ਜੀ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣਿਆ ਜੀ। ਪਿਓਰ ਵੂਲਨ ਪਸ਼ਮੀਨਾ ਪ੍ਰਿੰਟ ਸੂਟ ਆ ਜੀ। ਆਮ ਕੱਪੜੇ ਨਾਲੋਂ ਦੋ ਗੁਣਾ ਕੱਪੜਾ ਮੋਟਾ ਹੁੰਦਾ ਜੀ ਇਹ। ਤੀਜਾ ਕਲਰ ਆ ਗਿਆ ਜੀ ਮਹਿੰਦੀ ਜੀ। ਜਿਹੜਾ ਵੀ ਤੁਹਾਨੂੰ ਰੰਗ ਪਸੰਦ ਆਊਗਾ, ਸਕਰੀਨਸ਼ਾਟ ਲਓ, ਸਾਨੂੰ WhatsApp order ਕਰੋ ਜੀ। ਅੱਠ ਸੌ ਨੌ ਸੌ ਦਾ ਸੇਲ ਹੁੰਦਾ ਜੀ ਮਾਰਕੀਟ 'ਚ, ਆਪਾਂ ਤੁਹਾਨੂੰ ਦੇਵਾਂਗੇ ਸਿਰਫ ਚਾਰ ਸੌ ਦਾ ਜੀ। ਚਾਰ ਸੌ ਦੀ ਵੱਡੀ ਸੇਲ ਲੱਗੀ ਹੋਈ ਜੀ, ਅਲੀ ਸ਼ੇਰ ਵਾਲੀ ਦੁਕਾਨ, ਥਾਣਾ ਰੋਡ, ਭੀਖੀ ਤੇ ਜੀ। ਲਾਸਟ ਕਲਰ ਹੈਗਾ ਕਾਫੀ ਸ਼ੇਡ ਜੀ। ਚਾਰ ਕਲਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲਓ, ਸਾਨੂੰ WhatsApp order ਕਰੋ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਪੇਮੈਂਟ ਮੈਥਡ ਆਨਲਾਈਨ ਹੈ ਜੀ, C O D ਨਹੀਂ ਹੈਗੀ ਜੀ। ਕਾਫੀ, ਮਹਿੰਦੀ, ਹਰਾ ਫਰੋਜੀ ਤੇ ਵਾਈਨ ਕਲਰ ਜੀ। ਚਾਰ ਕਲਰ ਨੇ, ਚਾਰ ਹੀ ਕਲਰ ਪੂਰੇ ਸ਼ਾਨਦਾਰ ਨੇ। ਜਲਦੀ ਜਲਦੀ ਸਕਰੀਨਸ਼ਾਟ ਲਓ, ਸਾਨੂੰ WhatsApp order ਕਰੋ ਜੀ।